ਇੱਕ ਵੀ ਵੱਡੀ ਗੱਡੀ ਵਾਲਾ ਵੇ ਬੰਦਾ ਰੋਕ ਕੇ ਦਿਖਾ ਦੇਣ। 90% ਮੋਟਰਸਾਈਕਲ ਵਾਲੇ ਦੇ ਚਲਾਨ ਹੋਣਗੇ, ਇੱਥੋਂ ਤੱਕ ਰਿਕਸ਼ੇ ਵਾਲੇ ਦਾ ਵੀ ਕੱਟ ਦੇਣਗੇ। ਇੱਥੇ ਵੱਡੀ ਗੱਡੀ ਕੋਈ ਰੋਕਦੀ ਦਿਖਾ ਦਿਓ। ਲੈ ਆ ਜਾਂਦੀ ਆ ਸਕਾਰਪੀਓ, ਦਿਖਾ ਦੇ ਲੈ, ਆ ਰੋਕੋ ਇਹਨੂੰ ਲੈ, ਉਹ ਜਾਂਦੀ ਆ, ਆ ਫਿਲਮ ਲੱਗੀ ਆ ਲੈ, ਉਹ ਪਿੱਛੇ ਨੰਬਰ ਪਲੇਟ ਵੀ ਹੈ ਨਹੀਂ, ਲੈ ਰੋਕ ਲੈਣ।
ਫਿਲਮ ਵੀ ਲੱਗੀ ਹੋਈ ਆ ਉਹਦੇ ਜਾਲੀਆਂ ਲੱਗੀਆਂ ਹੋਈਆਂ।
ਪੈਂਦੇ ਹੀ ਨਹੀਂ ਜਿਗਰਾ, ਪੈਂਦੇ ਹੀ ਨਹੀਂ, ਲੱਤਾਂ ਨਹੀਂ ਭਾਰ ਝੱਲਦੀਆਂ। ਆ ਮੇਰੀ ਪਹਿਲੀ ਦਰਖਾਸਤ ਆ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ, ਕੋਈ ਕਾਰਵਾਈ ਨਹੀਂ ਹੋਈ। ਉਦੋਂ ਬਾਅਦ ਚੋਂ ਆ ਦੂਜੀ ਦਰਖਾਸਤ, ਠੀਕ ਹੈ, ਦੂਜੀ ਦਰਖਾਸਤ ਆ, ਨਾਲ ਸਾਰਾ ਕੁਝ ਲਾਇਆ ਉਹਨਾਂ ਦੇ WhatsApp ਤੇ, ਜਿਹੜੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ, ਗੱਡੀ ਦਾ ਜਿਹੜਾ ਨੁਕਸਾਨ ਕੀਤਾ, ਸਾਰਾ ਕੁਝ ਲਾਇਆ ਮੈਂ। ਤੁਸੀਂ ਐਂ ਦੱਸੋ ਹੁਣ ਆਮ ਬੰਦਾ ਜਾਵੇ ਤਾਂ ਕਿੱਥੇ ਜਾਵੇ? ਹੁਣ ਕੱਲ ਨੂੰ ਜੇ ਮੈਨੂੰ ਕੁਝ ਹੁੰਦਾ, ਜੇ ਕੱਲ ਨੂੰ ਥ੍ਰੈਟ ਇੰਨੇ ਆਏ ਆ, ਮੈਨੂੰ ਪਤਾ ਇੱਕ ਨਾ ਇੱਕ ਦਿਨ ਮੇਰਾ ਕਿਸੇ ਨੇ ਕੰਮ ਕਰ ਜਾਣਾ। ਜੇ ਮੈਨੂੰ ਕੱਲ ਨੂੰ ਕੁਝ ਹੁੰਦਾ ਤਾਂ ਪੰਜਾਬ ਪੁਲਿਸ ਆ ਜਿਹੜੀ ਉਹ ਜ਼ਿੰਮੇਵਾਰ ਹੋਊਗੀ। ਜਿਨ੍ਹਾਂ ਕੋਲ ਮੈਂ ਆ ਦਰਖਾਸਤਾਂ ਲਿਖਾਈਆਂ ਹੋਈਆਂ ਨੇ, ਜਿਨ੍ਹਾਂ ਕੋਲੇ ਮੇਰੀਆਂ ਦਰਖਾਸਤਾਂ ਪਈਆਂ ਨੇ, ਉਹ ਅਫਸਰ ਆ ਜਿਹੜੇ ਉਹ ਜ਼ਿੰਮੇਵਾਰ ਹੋਣਗੇ। ਸਟਾਰਟ ਆ ਵੀਡੀਓ। ਅੱਜ ਜਗਰਾਵਾਂ ਦੇ ਵਿੱਚ 5 ਨੰਬਰ ਚੁੰਗੀ ਦੇ ਬਾਹਰ ਮੇਰੀ ਗੱਡੀ ਦੇ ਆਹ, ਚਲੋ ਮੈਂ ਮੰਨਦਾ ਜਾਲੀਆਂ ਲੱਗੀਆਂ ਹੋਈਆਂ ਸੀਗੀਆਂ, ਠੀਕ ਹੈ, ਆਹ ਮੇਰਾ ਇਹਨਾਂ ਨੇ ਚਲਾਨ ਕੀਤਾਗਾ। ਚਲੋ ਇਹਨਾਂ ਨੇ ਆਪਦਾ ਫਰਜ਼ ਨਿਭਾਤਾ, ਚਲਾਨ ਆਪਣਾ ਕਰਤਾ, ਕੋਈ ਗੱਲ ਨਹੀਂ, ਚਲਾਨ ਭੁਗਤ ਵੀ ਲਵਾਂਗੇ। ਮੈਂ ਮੰਨ ਲੈਣਾ ਚੱਲ ਮੇਰੀ ਗਲਤੀ ਆ ਭਾਈ, ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਸੀ। ਜਾਲੀਆਂ ਕਿਉਂ ਲਾਈਆਂ, ਮੈਂ ਤੁਹਾਨੂੰ ਉਹਦਾ ਵੀ ਸਬੂਤ ਅਗਲਾ ਦੇ ਦਿੰਨਾ। ਆਹ ਮੇਰੀ ਪਹਿਲੀ ਦਰਖਾਸਤ ਆ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ, ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਨੇ ਜਿੱਦੇ ਬਾਈ ਸਿੱਧੂ ਮੂਸੇ ਵਾਲੇ ਦੀ ਬਰਸੀ ਸੀਗੀ, ਉਦੋਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਲਾ ਕੇ ਇਹਨਾਂ ਨੇ ਆਪ ਥਾਣੇ ਦੇ ਵਿੱਚ ਬੁਲਾਇਆ, ਆਪ ਮੇਰੇ ਤੋਂ ਦਰਖਾਸਤ ਲਿਖਾਈ ਵੀ ਤੈਨੂੰ ਥ੍ਰੈਟ ਆਉਂਦੇ ਆ, ਵੀ ਤੈਨੂੰ ਧਮਕੀਆਂ ਆਉਂਦੀਆਂ ਨੇ, ਦਰਖਾਸਤ ਲਿਖ ਕੇ ਜਾ ਪੁੱਤ, ਜਿਹੜੇ ਬੰਦੇ ਤੈਨੂੰ ਥ੍ਰੈਟ ਦਿੰਦੇ ਆ ਕਾਰਵਾਈ ਕਰਾਂਗੇ। ਆਹ ਮੈਂ ਦਰਖਾਸਤ ਦੇ ਕੇ ਆਇਆ, ਕੋਈ ਕਾਰਵਾਈ ਨਹੀਂ ਹੋਈ ਉਸ ਬੰਦੇ ਤੇ। ਬਸ ਇਦੂ ਬਾਅਦ ਚੋਂ ਕੌਣ ਪੁੱਛਦਾ, ਤੁਹਾਨੂੰ ਪਤਾ ਹੀ ਆ। ਉਦੋਂ ਬਾਅਦ ਚੋਂ ਆ ਦੂਜੀ ਦਰਖਾਸਤ, ਠੀਕ ਹੈ, ਦੂਜੀ ਦਰਖਾਸਤ ਆ, ਨਾਲ ਸਾਰਾ ਕੁਝ ਲਾਇਆ ਉਹਨਾਂ ਦੇ WhatsApp ਤੇ, ਜਿਹੜੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ, ਗੱਡੀ ਦਾ ਜਿਹੜਾ ਨੁਕਸਾਨ ਕੀਤਾ, ਸਾਰਾ ਕੁਝ ਲਾਇਆ ਮੈਂ। ਚਲੋ ਜੀ, ਕੋਈ ਕਾਰਵਾਈ ਨਹੀਂ ਹੋਈ। ਆਹ ਆ ਗਈ ਤੀਜੀ ਦਰਖਾਸਤ ਐਸਐਸਪੀ ਸਾਹਿਬ ਦੇ। ਆਹ ਦੇਖ ਲਓ, ਆਹ ਦਰਖਾਸਤਾਂ ਦੇ ਥੱਬੇ ਚੱਕੀ ਫਿਰਦਾ ਮੈਂ। ਆਹ ਨੰਬਰ ਆ ਤਹਾਂ ਵੀ ਆਹ ਨੰਬਰਾਂ ਤੋਂ ਹੀ ਧਮਕੀਆਂ ਆਉਂਦੀਆਂ ਨੇ, ਕੋਈ ਕਾਰਵਾਈ ਨਹੀਂ। ਤੇ ਆਹ ਫਿਲਮ ਲੱਗੀ ਆ, ਜਾਲੀ ਲੱਗੀ ਆ, ਮਿੰਟ ਦੇ ਵਿੱਚ ਚਲਾਨ ਕੱਟ ਕੇ ਮੇਰੇ ਹੱਥ 'ਚ ਫੜਾਤਾ ਵੀ ਭਾਈ ਚਲਾਨ ਕਰਕੇ ਵੀ ਆਪਦਾ ਭਰ ਕੇ ਆ। ਮੈਂ ਤੁਸੀਂ ਐਂ ਦੱਸੋ ਹੁਣ ਆਮ ਬੰਦਾ ਜਾਵੇ ਤਾਂ ਕਿੱਥੇ ਜਾਵੇ? ਹੁਣ ਕੱਲ ਨੂੰ ਜੇ ਮੈਨੂੰ ਕੁਛ ਹੁੰਦਾ, ਜੇ ਕੱਲ ਨੂੰ ਥ੍ਰੈਟ ਇੰਨੇ ਆਏ ਆ, ਮੈਨੂੰ ਪਤਾ ਇੱਕ ਨਾ ਇੱਕ ਦਿਨ ਮੇਰਾ ਕਿਸੇ ਨੇ ਕੰਮ ਕਰ ਜਾਣਾ। ਜੇ ਮੈਨੂੰ ਕੱਲ ਨੂੰ ਕੁਛ ਹੁੰਦਾ ਤਾਂ ਪੰਜਾਬ ਪੁਲਿਸ ਆ ਜਿਹੜੀ ਉਹ ਜ਼ਿੰਮੇਵਾਰ ਹੋਊਗੀ। ਜਿਨ੍ਹਾਂ ਕੋਲ ਮੈਂ ਆ ਦਰਖਾਸਤਾਂ ਲਿਖਾਈਆਂ ਹੋਈਆਂ ਨੇ, ਜਿਨ੍ਹਾਂ ਕੋਲੇ ਮੇਰੀਆਂ ਦਰਖਾਸਤਾਂ ਪਈਆਂ ਨੇ, ਉਹ ਅਫਸਰ ਆ ਜਿਹੜੇ ਉਹ ਜ਼ਿੰਮੇਵਾਰ ਹੋਣਗੇ।